ਫਾਜ਼ਿਲਕਾ ਦੇ ਜਲਾਲਾਬਾਦ ਦੇ ਵਿੱਚ BDPO ਦਫ਼ਤਰ ਦੇ ਅੰਦਰ ਅਚਾਨਕ ਗੋਲੀ ਚੱਲ ਪਈ। ਦੋ ਸਿਆਸੀ ਪਾਰਟੀਆਂ ਉਲਝੀਆਂ ਔਰ ਦੋ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਵਿੱਚ ਕਹਾ ਸੁਣੀ ਹੋਈ ਔਰ ਉਸ ਤੋਂ ਬਾਅਦ ਗੋਲੀ ਚੱਲ ਪਈ। ਗੋਲੀ ਦਾ ਸ਼ਿਕਾਰ ਹੋਇਆ ਆਮ ਆਦਮੀ ਪਾਰਟੀ ਤੋਂ ਸਰਪੰਚੀ ਦਾ ਉਮੀਦਵਾਰ ਮਨਦੀਪ ਬਰਾੜ। ਦੱਸ ਦਈਏ ਕਿ ਮੁਹੰਮਦਾਵਾਲਾ ਪਿੰਡ ਤੋਂ ਸਰਪੰਚੀ ਦੀ ਉਮੀਦਵਾਰੀ ਕਰ ਰਿਹਾ ਸੀ ਮਨਦੀਪ ਸਿੰਘ ਬਰਾੜ ਔਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਆ ਕੇ ਇਹ ਲੜਾਈ ਸ਼ੁਰੂ ਕਰ ਲਈ। ਕਿਹਾ ਸੁਣੀ ਤੋਂ ਲੜਾਈ ਸ਼ੁਰੂ ਹੋਈ, ਮੁੜ ਕੇ ਗੋਲੀ ਚੱਲ ਪਈ। ਅਕਾਲੀ ਦਲ ਦੇ ਕੁਝ ਲੀਡਰਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਗੋਲੀ ਚਲਾਉਣ ਦੇ, ਆਪਣੇ ਆਪ 'ਚ ਵੱਡਾ ਇਲਜ਼ਾਮ ਹੈ। ਬੇਸ਼ੱਕ ਤੁਹਾਨੂੰ ਦੱਸ ਦਿੰਦੇ ਹਾਂ ਕਿ BDPO ਦਫ਼ਤਰ ਦੇ ਵਿੱਚ ਸਾਰਾ ਵਾਕਿਆ ਵਾਪਰਿਆ, ਕਾਂਡ ਵਾਪਰਿਆ ਔਰ ਉਸ ਤੋਂ ਬਾਅਦ ਮਨਦੀਪ ਬਰਾੜ ਨੂੰ DMC ਰੈਫਰ ਕਰ ਦਿੱਤਾ ਗਿਆ, ਸਰਕਾਰੀ ਹਸਪਤਾਲ ਲਿਜਾਇਆ ਗਿਆ। ਉੱਥੇ ਪਹਿਲੀ ਜਾਂਚ ਜਿਹੜੀ ਆ ਉਹ ਹੋਈ ਔਰ ਉਸ ਤੋਂ ਬਾਅਦ DMC ਰੈਫਰ ਕਰ ਦਿੱਤਾ ਗਿਆ। ਇੱਕ ਪਾਸੇ ਤਾਂ ਇਹ ਹਾਲ ਹੈ, ਦੂਜੇ ਪਾਸੇ ਜਦੋਂ ਤੱਥ ਸਾਹਮਣੇ ਆਏ, ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਨੇ ਵੀ ਕੁਝ ਤੱਥ ਸਾਂਝੇ ਕੀਤੇ ਨੇ। ਜਲਾਲਾਬਾਦ ਤੋਂ ਵਿਧਾਇਕ ਨੇ, ਉਹਨਾਂ ਨੇ ਸਾਫ਼ ਕਿਹਾ ਕਿ ਅਕਾਲੀ ਦਲ ਦੇ ਕੁਝ ਲੀਡਰ ਔਰ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਆਮੋ ਸਾਹਮਣੇ ਹੋ ਗਏ ਸੀ, ਜਿਨ੍ਹਾਂ ਵਿੱਚ ਅਕਾਲੀ ਦਲ ਦੇ ਲੀਡਰ ਨੋਨੀ ਮਾਨ ਔਰ ਬੌਬੀ ਮਾਨ ਦਾ ਨਾਮ ਸਾਹਮਣੇ ਆ ਰਿਹਾ। ਇਹ ਦੋ ਲੀਡਰ ਉੱਥੇ ਆਉਂਦੇ ਨੇ, ਨਾਲ ਇਹਨਾਂ ਦੇ ਸਾਥੀ ਹੁੰਦੇ ਨੇ ਔਰ ਕੁਝ ਤੱਥ ਕਲੀਅਰ ਹੁੰਦਿਆਂ ਹੁੰਦਿਆਂ ਕਹਾਣੀ ਇੱਥੇ ਤੱਕ ਨਿਪਟ ਗਈ ਕਿ ਜਦੋਂ ਉੱਥੇ ਨੋਨੀ ਮਾਨ, ਬੌਬੀ ਮਾਨ ਆਪਣੇ ਸਾਥੀਆਂ ਨਾਲ ਆਏ ਤਾਂ ਉੱਥੇ ਹੀ ਨਵਦੀਪ ਬਰਾੜ ਵੀ ਮੌਜੂਦ ਸੀ, ਸਰਪੰਚੀ ਵਾਸਤੇ ਨਾਮਜ਼ਦਗੀ ਭਰ ਰਹੇ ਸੀ ਔਰ ਉੱਥੇ ਹੰਗਾਮਾ ਹੋ ਗਿਆ, ਕਿਹਾ ਸੁਣੀ ਹੋਈ, ਕਿਹਾ ਸੁਣੀ ਕਦੋਂ ਹੱਥੋਂ ਪਾਈ ਚ ਬਦਲ ਗਈ ਸਮਝ ਨਹੀਂ ਆਇਆ ਔਰ ਨਾਲੋਂ ਨਾਲ ਗੋਲੀ ਚੱਲ ਪਈ। ਖੈਰ, ਮੌਕੇ ਤੇ ਅਫਰਾ ਦਫਰੀ ਮਚ ਗਈ ਔਰ ਸਵਾਲ ਇਹ ਵੱਡਾ ਖੜਾ ਹੋ ਰਿਹਾ ਕਿ BDPO ਦਫ਼ਤਰ ਦੇ ਅੰਦਰ, ਸਰਕਾਰੀ ਦਫ਼ਤਰ ਦੇ ਅੰਦਰ ਅਚਾਨਕ ਤਣਾਅਪੂਰਵਕ ਮਾਹੌਲ ਬਣ ਗਿਆ, ਹੰਗਾਮਾ ਹੋ ਗਿਆ, ਲਾਲਾ ਲਾਲਾ ਹੋ ਗਈ, ਅਚਾਨਕ ਗੋਲੀ ਚੱਲ ਪਈ ਔਰ ਉੱਥੇ ਸੁੰਨ ਪਸਰ ਗਈ। ਖੈਰ, ਇਸ ਮਾਮਲੇ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਮਨਦੀਪ ਬਰਾੜ ਦੀ ਸਿਹਤ ਨਾਜ਼ੁਕ ਹੈ ਔਰ ਜ਼ੇਰੇ ਇਲਾਜ ਚੱਲ ਰਹੇ ਨੇ, ਜਦਕਿ ਦੂਜੇ ਪਾਸੇ ਅਕਾਲੀ ਲੀਡਰਾਂ ਦੇ ਉੱਤੇ ਸਿੱਧੇ ਇਲਜ਼ਾਮ ਲਾਏ ਜਾ ਰਹੇ ਨੇ। ਹਾਲਾਂਕਿ ਨੋਨੀ ਮਾਨ ਤੇ ਬੌਬੀ ਮਾਨ ਦਾ ਨਾਮ ਵਿੱਚ ਜ਼ਰੂਰ ਆ ਰਿਹਾ, ਕਿਹਾ ਕਿ ਉੱਥੇ ਨੋਨੀ ਮਾਨ ਤੇ ਬੌਬੀ ਮਾਨ ਆਪਣੇ ਸਾਥੀਆਂ ਸਮੇਤ ਆਏ ਔਰ ਉੱਥੇ ਬਹਿਸ ਸ਼ੁਰੂ ਹੋ ਗਈ, ਪਰ ਗੋਲੀ ਚਲਾਈ ਕਿਹਨੇ ਇਸ ਨੂੰ ਲੈ ਕੇ ਅਜੇ ਵੀ ਸ਼ਸ਼ੋ ਪੰਜ ਹੈ ਔਰ ਇਹ ਇਲਜ਼ਾਮ ਅਜੇ ਇਲਜ਼ਾਮ ਹੀ ਹੈ ਜਦ ਤੱਕ ਪੁਲਿਸ ਇਹਨਾਂ ਦੀ ਪੁਸ਼ਟੀ ਨਹੀਂ ਕਰਦੀ। ਖੈਰ, ਵੱਡੇ ਇਲਜ਼ਾਮ ਲਗਾਏ ਜਾ ਚੁੱਕੇ ਨੇ। ਸਰਪੰਚੀ ਮਾਮਲੇ ਨੂੰ ਲੈ ਕੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ। ਪੁਲਿਸ ਦਾ ਇਸ ਬਾਰੇ ਕੀ ਕਹਿਣਾ ਜਾਂ ਨਵਦੀਪ ਬਰਾੜ ਦਾ ਕੀ ਕਹਿਣਾ ਹੈ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਰੂਟੀਨ 'ਚ ਅਸੀਂ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ ਔਰ ਯਕਦਮ ਫੋਨ ਆਇਆ ਵੀ ਬੀਡੀਓ ਵਿੱਚ ਗੋਲੀ ਚੱਲ ਗਈ। ਮੈਂ ਪੁੱਛਿਆ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਮਨਦੀਪ ਦੇ ਗੋਲੀ ਵੱਜ ਗਈ। ਸੋ ਅਸੀਂ ਉੱਥੇ ਪਹੁੰਚੇ, ਉਦੋਂ ਪਹਿਲਾਂ ਉਹਨੂੰ ਲੈ ਕੇ ਆ ਗਏ। ਸੋ ਮੈਂ ਸਿਵਲ ਹਸਪਤਾਲ ਪਹੁੰਚਿਆ ਤਾਂ ਪਤਾ ਲੱਗਿਆ ਵੀ ਨੋਨੀ ਮਾਨ ਨੇ ਆਪ ਗੋਲੀ ਚਲਾਈ ਔਰ ਉਹਦਾ ਭਰਾ ਦੇ ਨਾਲ ਵੀ ਪੱਚੀ ਬੰਦੇ ਸੀ ਨਾਲ ਉਹਨਾਂ ਦੇ ਬੀਡੀਓ ਆਫਿਸ।
ਬਈ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ?
ਇਹ ਮੁਹੰਮਦੇ ਵਾਲੇ ਪਿੰਡ ਦਾ ਹੈ ਮੁੰਡਾ।
ਪਰ ਕੱਲ ਨੋਮੀਨੇਸ਼ਨ ਫਾਈਲ ਹੋ ਗਿਆ, ਅੱਜ ਕਿਸ ਗੱਲ ਨੂੰ ਲੈ ਕੇ ਝੜਪ ਹੋਈ?
ਦੇਖੋ, ਇਹ ਤਾਂ ਹੁਣ ਪਤਾ ਲੱਗੂਗਾ ਕੀ ਇਸ਼ੂ ਹੈ, ਕੀ ਹੋਇਆ, ਕਿਉਂਕਿ ਇਹ ਵੀ ਸਰਪੰਚੀ ਦਾ ਕੈਂਡੀਡੇਟ ਸੀ, ਉਹਨਾਂ ਨੇ ਵੀ ਇਹਦੇ ਫਾਰਮ ਭਰੇ ਹੋਏ ਸੀ ਤਾਂ ਸਾਰੇ ਰੂਟੀਨ ਵਾਈਜ਼ ਹਰ ਕਿਸੇ ਦੇ ਇਤਰਾਜ਼ ਲੱਗੇ ਸੀ, ਕਿਸੇ ਦੀ ਕਈ ਚੀਜ਼ਾਂ ਸੀ, ਲੋਕਾਂ ਨੇ ਇਹਦੇ ਕਾਗਜ਼ ਪੱਤਰ ਪੂਰੇ ਕਰਨੇ ਸੀ, ਪਰ ਹੁਣ ਬਾਕੀ ਤਾਂ ਕਲੀਅਰ ਫੇਰ ਪਤਾ ਲੱਗੂਗਾ। ਪਰ ਬਹੁਤ ਮੰਦਭਾਗੀ ਘਟਨਾ ਹੋਈ ਹੈ।
ਜੋ ਇਹ ਪਹਿਲਾਂ ਗੁੰਡਾ ਰਾਜ ਦਾ ਸਿਸਟਮ ਪਹਿਲਾਂ ਇਹਨਾਂ ਨੇ ਚਲਾ ਰੱਖਿਆ ਸੀ, ਇਹ ਅੱਜ ਵੀ ਉਹਨੂੰ ਚਲਾਉਣਾ ਚਾਹੁੰਦੇ ਆ, ਜਿਹਨਾਂ ਅਸੀਂ ਕੰਟਰੋਲ ਕਰਕੇ ਬੜੇ ਦਿਨਾਂ ਦਾ ਰੱਖ ਰੱਖਿਆ ਸੀ। ਸੋ ਬੜੀ ਮਾੜੀ ਗੱਲ ਹੈ।
ਐਮਐਲਏ ਸਾਹਿਬ, ਇਕੱਲੇ ਨੋਨੀ ਮਾਨ ਨੇ ਚਾਹੀ ਕਿ ਹੋਰ ਵੀ ਨਾਲ?
ਨਹੀਂ, ਨੋਨੀ ਮਾਨ ਹੈ, ਬਾਕੀ ਵਾਈਫਾਇਰ ਕੀਤੇ, ਬਾਕੀ ਉਹਦਾ ਬ੍ਰਦਰ ਨਾਲ ਸੀ। ਬਾਕੀ ਪਤਾ ਲੱਗੂਗਾ, ਮੈਨੂੰ ਉਹਦੇ ਬਾਰੇ ਹਾਲੇ ਪੂਰਾ ਪਤਾ ਨਹੀਂ, ਮੈਂ ਉਸ ਤੋਂ ਬਾਅਦ ਆਇਆ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਿਲਕੁਲ ਕਾਰਵਾਈ ਹੋਊਗੀ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੁਣੇ, ਅਮ ਜੋ ਉਹਨਾਂ ਨੇ ਹਿਸਟਰੀ ਦਿੱਤੀ ਕਿ ਗੋਲੀ ਚੱਲੀ ਹੈ, ਉਹਦੇ ਚੈਸਟ ਦੇ ਕੋਲ ਵੂੰਡ ਸੀਗਾ। ਉਹਦੀ ਮਰੀਜ਼ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਅੱਗੇ ਫਰਦਰ ਰੈਫਰ ਕਰ ਦਿੱਤਾ।
ਸਰ, ਕੋਈ ਪਤਾ ਲੱਗ ਸਕਿਆ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਇਹ ਤਾਂ ਬਾਅਦ ਚ ਹੀ ਪਤਾ ਲੱਗੇਗਾ ਜਦੋਂ ਗੋਲੀ ਨਿਕਲੇਗੀ, ਐਕਸਰੇ ਵਗੈਰਾ। ਅਸੀਂ ਉਹਨਾਂ ਨੂੰ ਹਾਇਰ ਸੈਂਟਰ ਤੇ ਰੈਫਰ ਕੀਤਾ ਹੈਗਾ ਜਿੱਥੇ ਉਹਦਾ ਇਲਾਜ ਪ੍ਰੋਪਰ ਹੋ ਸਕੇ।
ਅੱਜ ਦੀ ਸਕੂਟਿੰਗ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ ਤੇ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ। ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ ਆਏ। ਉਹਨਾਂ ਦਾ ਜਿਹੜਾ ਉ- ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਅਹ, ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ। ਇਸੇ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਆ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀਲ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਅਹ, ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉ- ਉਤਰ ਕੇ ਜਿਹੜਾ ਹੈਗਾ ਉਹਦੇ ਨੋਨੀ ਤੇ ਫਾਇਰ ਕਰਤਾ।